ਪਾਕਿਸਤਾਨ ਤੋਂ ਭਾਰਤ ਪਹੁੰਚੀਆਂ ਚਾਰ ਸੌ ਹਿੰਦੂਆਂ ਦੀਆਂ ਅਸਥੀਆਂ। ਜੀ ਹਾਂ, ਦੱਸਦੇ ਕਿ ਪਾਕਿਸਤਾਨ ਦੇ ਵਿੱਚ ਕਰਾਚੀ ਦੇ ਪੁਰਾਣੇ ਗੋਲੀਮਾਰ ਇਲਾਕੇ ਦੇ ਹਿੰਦੂ ਸ਼ਮਸ਼ਾਨ ਘਾਟ ਦੇ ਵਿੱਚ ਸਾਲਾਂ ਤੋਂ ਕਲਸ਼ ਦੇ ਵਿੱਚ ਰੱਖੀਆਂ ਗਈਆਂ ਚਾਰ ਸੌ ਹਿੰਦੂ ਮ੍ਰਿਤਕਾਂ ਦੀਆਂ ਅਸਥੀਆਂ ਸੋਮਵਾਰ ਤਿੰਨ ਫਰਵਰੀ ਯਾਨੀ ਕਿ ਬੀਤੇ ਦਿਨ ਨੂੰ Amritsar ਦੇ ਜਿਹੜੀ ਕਿ ਵਾਹਗਾ ਅਟਾਰੀ ਸਰਹੱਦ ਰਾਹੀਂ ਭਾਰਤ ਪਹੁੰਚੀਆਂ ਨੇ। ਇਹਨਾਂ ਅਸਥੀਆਂ ਨੂੰ ਕਰੀਬ ਅੱਠ ਸਾਲ ਤੱਕ ਸ਼ਮਸ਼ਾਨ ਘਾਟ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਪਰਿਵਾਰ ਉਹਨਾਂ ਨੂੰ ਗੰਗਾ ਦੇ ਵਿੱਚ ਡੁੱਬਣ ਦੀ ਉਡੀਕ ਕਰ ਰਹੇ ਸੀਗੇ। ਦੱਸਦੇ ਕਿ ਮਹਾਕੁੰਭ ਯੋਗ ਦੇ ਵਿੱਚ ਭਾਰਤ ਦਾ ਵੀਜ਼ਾ ਮਿਲਣ ਤੋਂ ਬਾਅਦ ਐਤਵਾਰ ਦੋ ਫਰਵਰੀ ਨੂੰ ਕਰਾਚੀ ਦੇ ਸ਼੍ਰੀ ਪੰਚਮੁਖੀ ਹਨੂਮਾਨ ਮੰਦਿਰ ਦੇ ਵਿੱਚ ਇੱਕ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਇਸ ਤੋਂ ਬਾਅਦ ਪਰਿਵਾਰ ਨੇ ਅਸਥੀਆਂ ਨੂੰ ਅੰਤਿਮ ਵਿਦਾਇਗੀ ਦਿੱਤੀ ਤਾਂ ਜੋ ਉਹਨਾਂ ਨੂੰ ਮੁਕਤੀ ਲਈ ਗੰਗਾ ਦੇ ਵਿੱਚ ਲੀਨ ਕੀਤਾ ਜਾ ਸਕੇ। ਦੱਸਦੇ ਕਿ ਇਸ ਤੋਂ ਪਹਿਲਾਂ ਬੁੱਧਵਾਰ ਉਨੱਤੀ ਜਨਵਰੀ ਨੂੰ ਪੁਰਾਣੀ ਕਰਾਚੀ ਦੇ ਗੋਲੀਮਾਰ ਸ਼ਮਸ਼ਾਨ ਘਾਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਕਿ ਉੱਥੇ ਪਹੁੰਚੇ ਸਨ, ਜਿੱਥੇ ਕਲਸ਼ਾਂ ਦੇ ਲਈ ਵਿਸ਼ੇਸ਼ ਅਰਦਾਸ ਕੀਤੀ ਗਈ। ਜੋ ਪਵਿੱਤਰ ਜਿਹੜੇ ਕਿ ਦੱਸਦੇ ਕਿ ਜੋ ਪਰਿਵਾਰ ਆਪਣੇ ਅਜ਼ੀਜ਼ਾਂ ਦੀਆਂ ਅਸਥੀਆਂ ਨੂੰ ਹਰਿਦੁਆਰ ਦੇ ਵਿੱਚ ਵਿਸਰਜਿਤ ਕਰਨਾ ਚਾਹੁੰਦੇ ਸਨ ਤਾਂ ਉਹ ਸ਼ਮਸ਼ਾਨ ਘਾਟ ਵਿੱਚ ਪਹੁੰਚ ਗਏ, ਕਿਉਂਕਿ ਭਾਰਤ ਦੇ ਵਿੱਚ ਅਸਥੀਆਂ ਦੇ ਵਿਸਰਜਨ ਦੇ ਲਈ ਸ਼ਮਸ਼ਾਨ ਘਾਟ ਦੀ ਪਰਚੀ ਅਤੇ ਮ੍ਰਿਤਕ ਦੀ ਮੌਤ ਦਾ ਸਰਟੀਫਿਕੇਟ ਲਾਜ਼ਮੀ ਸੀਗਾ। ਤਾਂ ਭਾਰਤ ਸਰਕਾਰ ਨੇ ਕੁੰਭ ਦੇ ਦੌਰਾਨ ਵੀਜ਼ੇ ਜਾਰੀ ਕਰ ਜਾਰੀ ਕਰ ਦਿੱਤੇ ਨੇ ਤੇ ਇਸ ਬਾਬਤ ਸ਼੍ਰੀ ਰਾਮਨਾਥ ਮਹਾਰਾਜ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਪਾਕਿਸਤਾਨ ਤੋਂ ਭਾਰਤ ਪਹੁੰਚੀਆਂ ਚਾਰ ਸੌ ਹਿੰਦੂਆਂ ਦੀਆਂ ਅਸਥੀਆਂ। ਜੀ ਹਾਂ, ਦੱਸਦੇ ਕਿ ਪਾਕਿਸਤਾਨ ਦੇ ਵਿੱਚ ਕਰਾਚੀ ਦੇ ਪੁਰਾਣੇ ਗੋਲੀਮਾਰ ਇਲਾਕੇ ਦੇ ਹਿੰਦੂ ਸ਼ਮਸ਼ਾਨ ਘਾਟ ਦੇ ਵਿੱਚ ਸਾਲਾਂ ਤੋਂ ਕਲਸ਼ ਦੇ ਵਿੱਚ ਰੱਖੀਆਂ ਗਈਆਂ ਚਾਰ ਸੌ ਹਿੰਦੂ ਮ੍ਰਿਤਕਾਂ ਦੀਆਂ ਅਸਥੀਆਂ ਸੋਮਵਾਰ ਤਿੰਨ ਫਰਵਰੀ ਯਾਨੀ ਕਿ ਬੀਤੇ ਦਿਨ ਨੂੰ Amritsar ਦੇ ਜਿਹੜੀ ਕਿ ਵਾਹਗਾ ਅਟਾਰੀ ਸਰਹੱਦ ਰਾਹੀਂ ਭਾਰਤ ਪਹੁੰਚੀਆਂ ਨੇ। ਇਹਨਾਂ ਅਸਥੀਆਂ ਨੂੰ ਕਰੀਬ ਅੱਠ ਸਾਲ ਤੱਕ ਸ਼ਮਸ਼ਾਨ ਘਾਟ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਪਰਿਵਾਰ ਉਹਨਾਂ ਨੂੰ ਗੰਗਾ ਦੇ ਵਿੱਚ ਡੁੱਬਣ ਦੀ ਉਡੀਕ ਕਰ ਰਹੇ ਸੀਗੇ। ਦੱਸਦੇ ਕਿ ਮਹਾਕੁੰਭ ਯੋਗ ਦੇ ਵਿੱਚ ਭਾਰਤ ਦਾ ਵੀਜ਼ਾ ਮਿਲਣ ਤੋਂ ਬਾਅਦ ਐਤਵਾਰ ਦੋ ਫਰਵਰੀ ਨੂੰ ਕਰਾਚੀ ਦੇ ਸ਼੍ਰੀ ਪੰਚਮੁਖੀ ਹਨੂਮਾਨ ਮੰਦਿਰ ਦੇ ਵਿੱਚ ਇੱਕ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਇਸ ਤੋਂ ਬਾਅਦ ਪਰਿਵਾਰ ਨੇ ਅਸਥੀਆਂ ਨੂੰ ਅੰਤਿਮ ਵਿਦਾਇਗੀ ਦਿੱਤੀ ਤਾਂ ਜੋ ਉਹਨਾਂ ਨੂੰ ਮੁਕਤੀ ਲਈ ਗੰਗਾ ਦੇ ਵਿੱਚ ਲੀਨ ਕੀਤਾ ਜਾ ਸਕੇ। ਦੱਸਦੇ ਕਿ ਇਸ ਤੋਂ ਪਹਿਲਾਂ ਬੁੱਧਵਾਰ ਉਨੱਤੀ ਜਨਵਰੀ ਨੂੰ ਪੁਰਾਣੀ ਕਰਾਚੀ ਦੇ ਗੋਲੀਮਾਰ ਸ਼ਮਸ਼ਾਨ ਘਾਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਕਿ ਉੱਥੇ ਪਹੁੰਚੇ ਸਨ, ਜਿੱਥੇ ਕਲਸ਼ਾਂ ਦੇ ਲਈ ਵਿਸ਼ੇਸ਼ ਅਰਦਾਸ ਕੀਤੀ ਗਈ। ਜੋ ਪਵਿੱਤਰ ਜਿਹੜੇ ਕਿ ਦੱਸਦੇ ਕਿ ਜੋ ਪਰਿਵਾਰ ਆਪਣੇ ਅਜ਼ੀਜ਼ਾਂ ਦੀਆਂ ਅਸਥੀਆਂ ਨੂੰ ਹਰਿਦੁਆਰ ਦੇ ਵਿੱਚ ਵਿਸਰਜਿਤ ਕਰਨਾ ਚਾਹੁੰਦੇ ਸਨ ਤਾਂ ਉਹ ਸ਼ਮਸ਼ਾਨ ਘਾਟ ਵਿੱਚ ਪਹੁੰਚ ਗਏ, ਕਿਉਂਕਿ ਭਾਰਤ ਦੇ ਵਿੱਚ ਅਸਥੀਆਂ ਦੇ ਵਿਸਰਜਨ ਦੇ ਲਈ ਸ਼ਮਸ਼ਾਨ ਘਾਟ ਦੀ ਪਰਚੀ ਅਤੇ ਮ੍ਰਿਤਕ ਦੀ ਮੌਤ ਦਾ ਸਰਟੀਫਿਕੇਟ ਲਾਜ਼ਮੀ ਸੀਗਾ। ਤਾਂ ਭਾਰਤ ਸਰਕਾਰ ਨੇ ਕੁੰਭ ਦੇ ਦੌਰਾਨ ਵੀਜ਼ੇ ਜਾਰੀ ਕਰ ਜਾਰੀ ਕਰ ਦਿੱਤੇ ਨੇ। ਤੇ ਇਸ ਬਾਬਤ ਸ਼੍ਰੀ ਰਾਮਨਾਥ ਮਹਾਰਾਜ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।